ਹਾਂਜੀ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਰਨ ਜੀ ਰੋ ਰਹੇ ਨੇ ਬਹੁਤ ਜ਼ਿਆਦਾ ਤੇ ਮੈਨੂੰ ਵੀ ਰਵਾ ਰਹੇ ਨੇ।
ਸਹੀ ਗੱਲ ਆ, ਕਿਸੇ 'ਚ ਇੰਨੀ ਤਾਕਤ ਨਹੀਂ ਜਿਹੜੀ ਕਿਰਨ ਮਾਨ ਨੂੰ ਰਵਾ ਸਕੇ, ਪਰ ਆ ਜਿਹੜਾ ਪਿਆਜ਼ ਆ ਨਾ, ਇਹ ਰਵਾ ਦਿੰਦਾ ਵਾ।
ਪਿਆਜ਼ ਇਹ ਰਵਾ ਰਹੇ ਨੇ।
ਮੈਂ ਤੇ ਰੋਣ ਨਹੀਂ, ਨਾਲ ਨਾਲ ਮੈਂ ਰਿੰਪੀ ਨੂੰ ਵੀ ਰਵਾਇਆ। ਮੈਂ ਕਿਹਾ ਮੈਂ ਇਕੱਲੀ ਕਿਉਂ ਰੋਵਾਂ, ਤੂੰ ਵੀ ਮੇਰੇ ਨਾਲ ਹੈਲਪ ਕਰਵਾ। ਤੇ ਅੱਜ ਘਰੇ ਆ ਰਹੇ ਨੇ ਮੰਮੀ ਤੇ ਡੈਡੀ, ਤੇ ਉਹ ਇਸ ਲਈ ਆਪਾਂ ਤਿਆਰੀਆਂ ਕਰ ਰਹੇ ਆ। ਮੰਮੀ ਜਰਾ ਗਏ ਆ ਤੇ ਮੈਂ ਕਿਹਾ ਆਪਾਂ ਕਟਿੰਗ ਕਰ ਦਈਏ, ਬਾਅਦ ਚ ਫਰਾਈ ਕਰ ਲਈਏ। ਤੜਕਾ ਮੰਮੀ ਆਪੇ ਲਾ ਲੈਣਗੇ ਆ ਕੇ। ਪਹਿਲੀ ਡਿਸ਼ ਕੀ ਹੈਗੀ ਆ?
Chilli mushroom Chilli.
Mushroom mushroom chilli. Mushroom chilli ਬਣਾਉਣ ਲੱਗੇ ਆ ਤੇ ਜਦੋਂ ਆਪਾਂ ਬਣਾਵਾਂਗੇ ਉਦੋਂ ਤੁਹਾਨੂੰ ਦਿਖਾਵਾਂਗੇ।
ਨਾਲੇ ਪਕੌੜੇ ਬਣਾਉਣੇ ਨੇ ਵੱਖੋ ਵੱਖਰੇ ਤਰ੍ਹਾਂ ਦੇ।
ਪਕੌੜੇ ਵੱਖੋ ਵੱਖੋ ਤਰ੍ਹਾਂ ਦੇ, ਵੱਖੋ ਵੱਖੋ ਤਰ੍ਹਾਂ ਦੇ ਪਕੌੜੇ ਬਣਾਉਂਦੇ ਆ। ਤੇ
ਇੱਧਰ ਤੇਲ ਹੋ ਗਿਆ ਗਰਮ।
ਤੇਲ ਨੂੰ ਵੀ ਆਪਾਂ ਧਰਤਾ ਗਰਮ।
ਸਬਜ਼ੀ ਵਗੈਰਾ।
ਆਪਾਂ ਕਿਹਾ ਜਲਦੀ ਜਲਦੀ ਕੰਮ ਮੁੱਕ ਜਾਣਾ ਚਾਹੀਦਾ ਸਾਰਾ, ਫਿਰ ਆਪਾਂ ਵਿਹਲੇ ਹੋ ਕੇ ਬਹਿ ਜਾਈਏ। ਆ ਸ਼ੂਟ ਵੀ ਆਪਾਂ ਪਹਿਲਾਂ ਕਰ ਲਿਆ। ਹਾਏ ਜਾ ਵੇਖੋ ਜੀ, ਧੁੱਪ ਸੇਕਣ ਦੇ ਨਾਲ ਨਾਲ ਆਪਾਂ ਸਬਜ਼ੀਆਂ ਵੀ ਕਟਿੰਗ ਕਰਨੇ ਆ। ਆਪਾਂ ਕਿਹਾ ਅੰਦਰ ਕਿਉਂ ਕਰਨੀ, ਬਾਹਰ ਹੀ ਕਰ ਲਈਏ। ਤੇ ਰਿੰਪੀ ਕੈਮਰਾ ਫੜ ਕੇ ਬੈਠੀ ਆ, ਕਟਿੰਗ ਕਰ ਲਈ ਆ ਬਸ। ਰਿੰਪੀ ਕਹਿੰਦੀ ਲਿਆਓ ਮੈਂ ਧੋ ਕੇ ਲਿਆਵਾਂ ਸਬਜ਼ੀਆਂ। ਮੈਂ ਕਿਹਾ ਨੇਕੀ ਔਰ ਪੂਛ ਪੂਛ, ਜਾ ਕੇ ਧੋ, ਹਨਾ।
ਵੈਸੇ ਕਿਸੇ ਨੂੰ ਪਤਾ ਇਹਨਾਂ ਨੂੰ ਕੀ ਕਹਿੰਦੇ ਆ? ਜਿਹਨੂੰ ਇਹਨੂੰ ਪਤਾ, ਕਮੈਂਟਾਂ ਜ਼ਰੂਰ ਦੱਸੋ ਕਿ ਇਹਨੂੰ ਕੀ ਕਹਿੰਦੇ ਆ ਇਹਨੂੰ।
ਆਹੋ, ਇਹਨੂੰ ਦੱਸ ਦਿਓ ਕਿਉਂਕਿ ਇਹਨੂੰ ਪਤਾ ਨਹੀਂ।
ਠੀਕ ਹੈ, ਇਹਨੂੰ ਨਹੀਂ ਪੁੱਛਿਆ ਮੈਂ, ਇਹ ਇਹਨਾਂ ਨੂੰ ਪੁੱਛਿਆ ਕੀ ਕਹਿੰਦੇ।
ਤੈਨੂੰ ਪਤਾ ਵਾ?
ਕਮੈਂਟਾਂ ਦੱਸੋ ਕੀ ਕਹਿੰਦੇ ਇਹਨੂੰ।
ਕਮੈਂਟ ਦੱਸਿਓ।
ਇੰਗਲਿਸ਼ 'ਚ ਕੀ ਕਹਿੰਦੇ ਤੇ ਪੰਜਾਬੀ 'ਚ ਕੀ ਕਹਿੰਦੇ ਤੇ ਹਿੰਦੀ 'ਚ ਕੀ ਕਹਿੰਦੇ, ਸਾਰੇ ਦੱਸੋ।
ਹਾਂ, ਹਿੰਦੀ 'ਚ ਤੇ ਪਤਾ ਨਹੀਂ ਨਾ, ਇੰਗਲਿਸ਼ 'ਚ, ਪੰਜਾਬੀ 'ਚ ਸਾਰਿਆਂ ਨੂੰ ਪਤਾ ਹੋਣਾ।
ਹਾਂ, ਉਹੀ ਤੇ ਗੱਲ ਆ ਨਾ, ਜਿਹਨੂੰ ਜਿਹ 'ਚ ਪਤਾ ਦੱਸੋ ਜ਼ਰੂਰ।
ਹਾਂ, ਆਹੋ, ਇਹਨੂੰ ਦੱਸਿਓ ਕਿਉਂਕਿ ਇਹਨੇ ਗਾਂਹ ਕਰਨਾ ਵਾ ਅੱਗੇ ਪਾਰਸਲ।
ਹਾਂ ਹਾਂ,
ਚਲੋ ਜੀ, ਹੁਣ ਜਦੋਂ ਆਪਾਂ ਬਣਾਵਾਂਗੇ ਫਿਰ ਉਦੋਂ ਤੁਹਾਨੂੰ ਆਪਾਂ ਦਿਖਾਵਾਂਗੇ ਆਪਾਂ।
ਚਲੋ ਜੀ। ਬਾਕੀ ਅੱਜ ਧੁੱਪ ਬੜੀ ਜ਼ਿਆਦਾ ਵਧੀਆ ਲੱਗੀ ਆ।
ਪਰ ਬੜਾ ਵਧੀਆ ਲੱਗਣ ਡਿਆ ਧੁੱਪੇ ਬਹਿ ਕੇ।
ਹਾਂ, 3 ਦਿਨ ਹੋ ਗਏ ਧੁੱਪ ਬੜੀ ਵਧੀਆ ਲੱਗਣ ਦੀ ਆ।
ਸਹੀ ਗੱਲ ਆ, ਆਪਾਂ ਧੁੱਪ ਦਾ ਪੂਰਾ ਆਨੰਦ ਲੈ ਲੈਂਦੇ।
ਦੇਖੋ ਕੋਈ ਨਹੀਂ ਬੈਠਾ, ਸਿਰਫ ਸਾਡੇ ਤੋਂ ਇਲਾਵਾ ਕੋਈ ਨਹੀਂ ਬੈਠਾ।
ਸਾਡੇ ਤੋਂ ਇਲਾਵਾ ਪਾਗਲ ਹੈਗੇ ਨਾ ਆਪਾਂ, ਸਾਰੇ ਆਂਦੇ ਹੁਣ ਇੰਨੀ ਗਰਮੀ 'ਚ ਧੁੱਪ ਕੌਣ ਸੇਕਦਾ, ਆਪਾਂ ਕਹਿੰਦੇ ਆ ਆਪਾਂ ਆਹੋ, ਮਤਲਬ ਕਿ ਹੁਣ ਇੰਨੀ ਵੀ ਠੰਡ ਨਹੀਂ ਰਹਿ ਗਈ ਨਾ, ਨਾਟ ਟੂ ਮੱਚ।
ਗਰਮੀ 'ਚ, ਠੰਡ 'ਚ। ਹਾਂ, ਬਸ ਹੁਣ ਮਾਰਨਿੰਗ ਦੀ ਤੇ ਨਾਈਟ ਦੀ ਬਸ ਰਹਿ ਗਈ ਆ।
ਸਹੀ ਗੱਲ ਹੈ ਜੀ, ਮਾਰਨਿੰਗ ਦੀ ਤੇ ਨਾਈਟ ਦੀ ਰਹਿ ਗਈ ਆ। ਤੇ ਬਾਕੀ ਹੁਣ ਜਦੋਂ ਆਪਾਂ ਬਾਕੀ ਸਮਾਨ ਵਿਖਾਵਾਂਗੇ, ਬਣਾਵਾਂਗੇ, ਉਦੋਂ ਤੁਹਾਨੂੰ ਆਪਾਂ ਜ਼ਰੂਰ ਦਿਖਾਵਾਂਗੇ ਜੀ।
ਹਾਂ, ਮਿਲਦੇ ਆਂ ਬ੍ਰੇਕ ਕੇ ਬਾਅਦ।
ਚਲੋ ਜੀ, ਉਨੀ ਚਿਰ ਬ੍ਰੇਕ ਕੇ ਬਾਅਦ।
ਚਲੋ ਜੀ, ਕਰਨ ਲੱਗੇ ਆਪਾਂ ਤਿਆਰੀ।
ਹਰੀਆਂ ਮਿਰਚਾਂ, ਲਸਣ ਦੀ ਪੇਸਟ ਪਾ, ਜਵੈਣ ਪਾ ਥੋੜੀ ਜਿਹੀ।
ਇਹ ਉਹ ਵੇਖੋ ਪਿੱਛੋਂ ਆਂਟੀ ਬੋਲਦੇ ਪਏ ਨੇ ਤੇ ਇੱਧਰ ਨੂੰ ਅਜੇ ਤੱਕ ਰੋਣਾ ਆਉਂਦਿਆ ਵਾ। ਆਂਟੀ ਆਇਓ ਸਾਹਮਣੇ।
ਨਾ, ਮੈਂ ਸਾਹਮਣੇ ਨਹੀਂ ਆਣਾ।
ਸਾਹਮਣੇ ਨਹੀਂ ਆਣਾ, ਸਾਹਮਣੇ ਨਹੀਂ ਆਉਣਾ, ਨਾ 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 ਨਾ।
ਅੱਜ ਨਹੀਂ ਸਾਹਮਣੇ ਆਣਾ ਆਂਟੀ ਨੇ, ਪਿੱਛੇ ਬੋਲਣਾ। ਇਹ ਕਾਹਦੀ ਤਿਆਰੀ ਹੋ ਰਹੀ ਭਾਬੀ?
ਤਿਆਰੀਆਂ ਦੱਸ ਤੇ ਦਿੱਤਾ, ਤਿਆਰੀਆਂ ਚੱਲ ਰਹੀਆਂ ਨੇ। ਹੁਣੇ ਤੇ ਥੋੜੀ ਦੇਰ ਪਹਿਲਾਂ ਦੱਸਿਆ, ਗੈਸਟ ਆ ਰਹੇ ਨੇ, ਖਾਣਾ ਖਾ ਰਹੇ ਨੇ।
ਤੇ ਆ ਸਾਡੀ ਹੈਗੀ ਆਂਟੀ, ਬੈਗ ਵਿਖਾ ਦਿੰਦੀ ਆਂਟੀ ਦੀ।
ਉਹ ਬੈਗ ਤੋਂ ਪਤਾ ਲੱਗ ਕਲਰ ਲਾ ਰਹੇ ਨੇ।
ਕਲਰ ਲਾ ਰਹੇ ਨੇ ਕਿਉਂਕਿ ਗੈਸਟ ਆ ਰਹੇ ਨੇ।
ਯੋ, ਇਹਨੂੰ ਫਰਾਈ ਕਰਾਂਗੇ ਇਹਨੂੰ।
ਤੇ ਮਸ਼ਰੂਮ ਚਿਲੀ ਲਈ ਆਪਾਂ ਸਭ ਤੋਂ ਪਹਿਲਾਂ ਆਪਣੇ ਜਿਹੜੀਆਂ ਵੈਜੀਟੇਬਲਸ ਆ, ਉਹਨੂੰ ਫਰਾਈ ਕਰ ਲਾਂਗੇ, ਜਿਵੇਂ ਸ਼ਿਮਲਾ ਮਿਰਚ, ਅਨੀਅਨ ਤੇ ਪਕੌੜੇ ਆਪਾਂ ਕੱਚੇ ਕੱਢ ਲਏ ਸੀਗੇ ਤੇ ਬਾਕੀ ਚੀਜ਼ਾਂ ਦੀ ਤਿਆਰੀ ਕਰ ਲਈ ਜਦੋਂ ਸਾਨੂੰ ਪਤਾ ਲੱਗਾ ਕਿ ਮੰਮੀ ਹੋਣੀ ਆ ਰਹੇ ਨੇ।
ਚਲੋ ਜੀ, ਮੰਮੀ ਪਾਪਾ ਹੁਣੀ ਆਉਣ ਵਾਲੇ ਆ, ਉਹਨਾਂ ਦਾ ਫੋਨ ਆ ਗਿਆ ਤੇ ਆਪਾਂ ਰੈਡੀ ਆ। ਮੰਮੀ ਨੇ ਸਾਰੇ ਪਕੌੜੇ ਕੱਚੇ ਕਰਤੇ, ਆਪਾਂ ਕਟਿੰਗ ਕਰ ਲਈ ਸੀਗੀ ਤੇ ਹੁਣ ਬਸ ਉਹਨਾਂ ਦਾ ਆਪਾਂ ਵੇਟ ਕਰ ਰਹੇ ਆ। ਇਸ ਲਈ ਆਪਾਂ ਸ਼ੂਟ ਵੀ ਛੇਤੀ ਕਰ ਲਿਆ ਸੀਗਾ। ਚਲੋ ਵੇਟ ਕਰਦੇ ਹਾਂ।
Good morning.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਸਾਰੇ ਜਾਣੇ? ਤੇ ਅੱਜ ਆਪਾਂ ਚੱਲੇ ਆ, ਕਿੱਥੇ ਚੱਲੇ ਆ?
ਲੈਕਮੇ ਸਲੂਨ।
ਫੇਸ਼ੀਅਲ ਕਰਾਉਣ ਵਾਸਤੇ। ਤੇ ਤੁਹਾਨੂੰ ਪਤਾ ਮੈਂ ਇੱਥੇ ਆ ਚੁੱਕੀ ਆ, ਵਿਆਹ ਦੀ ਤਿਆਰੀ ਹੋ ਗਈਆਂ ਵਾ। ਵੇ ਤੂੰ ਆਪਣਾ ਫੋਨ ਬੰਦ ਕਰ 2 ਮਿੰਟ ਵਾਸਤੇ। ਆਪਾਂ ਹੁਣ ਚੱਲਦੇ ਆ, ਉੱਥੇ ਜਾ ਕੇ ਤੁਹਾਨੂੰ ਦਿਖਾਵਾਂਗੇ ਤੇ ਫਿਰ ਉਸ ਤੋਂ ਬਾਅਦ ਜੋ ਆਪਾਂ ਖਾਵਾਂਗੇ ਉਹ ਵੀ ਵਿਖਾਵਾਂਗੇ, ਹਨਾ? ਚੱਲੀਏ ਹੁਣ?
ਚਲੋ।
ਚਲੋ, ਗੋ।
let's go.
ਕੇਸ਼ਵ ਕੀ ਹੋਇਆ?
ਕੇਸ਼ਵ ਬਹੁਤ ਇਮੋਸ਼ਨਲ ਹੈਗਾ, ਬਹੁਤ ਇਮੋਸ਼ਨਲ ਹੈ ਕੇਸ਼ਵ।
ਕੇਸ਼ਵ ਨੂੰ ਕੀ ਹੋਇਆ? ਕੇਸ਼ਵ ਨੂੰ ਕੀ ਹੋਇਆ? ਕੇਸ਼ਵ ਰੋਣ ਲੱਗ ਪਿਆ, ਨਿੱਕੂ ਦੀ ਸ਼ਾਦੀ ਹੋਣ ਲੱਗੀ ਨਾ। ਕੇਸ਼ਵ ਕਹਿੰਦਾ ਨਹੀਂ ਦੀਦੀ, ਮੇਰੇ ਵਿਆਹ ਤੇ ਵੀ ਰੋਂਦੇ ਸੀ, ਉਦੋਂ ਤੇ 4 ਸਾਲ ਦਾ ਸੀ, ਉਦੋਂ ਵੀ ਰੋਂਦਿਆ ਸੀਗਾ। ਕੋਈ ਗੱਲ ਨਹੀਂ, ਕੈਨੇਡਾ ਨਹੀਂ ਚੱਲੀ ਉਹ ਭਰਾਵਾ, ਇੱਥੇ ਹੀ ਆ।
ਇੱਥੇ ਹੀ।
ਜਦੋਂ ਜੀ ਕਰੂਗਾ ਆਪਾਂ ਤੈਨੂੰ ਮਿਲਾ ਲਿਆ ਕਰਾਂਗੇ, ਠੀਕ ਆ?
ਯਾਰ ਨਾ ਰੋਇਆ ਕਰ ਏਦਾਂ, ਮੇਰਾ ਦਿਲ।
ਫਿਰ ਆਪਾਂ ਖਾਧਾ, ਮੈਂ ਤੇ ਮਾਸੀ ਚੱਲੇ ਸੀ ਮਾਰਕੀਟ ਚੱਲ ਗਏ, ਉਹਦੇ ਕੁਲਚਾ ਖਾਧਾ ਜਿਹੜੇ ਕਿ ਸ਼ਕਤੀ ਨਗਰ ਦੇ ਵਿੱਚ ਆ, ਜਿਹੜੇ ਦੇਸੀ ਘਿਓ ਦੇ ਵਿੱਚ ਡਿਪ ਕਰਕੇ ਕੁਲਚਾ ਦਿੰਦੇ ਨੇ ਤੇ ਉਹਨਾਂ ਦਾ ਆਪਾਂ ਕੁਲਚਾ ਖਾਧਾ ਤੇ ਕੁਲਚੇ ਦਾ ਟੇਸਟ ਠੀਕ ਸੀਗਾ।